ਤੋਂ ਵਧੀਆ ਉਪਰਾਲਾ ਕੀਤਾ ਵਾ ਤੇ ਇੱਕ ਪ੍ਰੈਸ ਕਲੱਬ ਨੇ, ਤੇ ਜਿਹੜਾ ਇੱਥੇ ਪੋਲੀਓ ਦੇ ਅਸੀਂ ਅੱਜ ਬੂੰਦਾਂ ਪਿਲਾ ਰਹੇ ਆ, ਇਹ ਇੱਕ ਬਹੁਤ ਵਧੀਆ ਕੰਮ ਆ। ਜਿਹੜੇ ਛੋਟੇ ਬੱਚਿਆਂ ਨੂੰ ਘਰ ਜਿਹੜੇ ਘਰ ਘਰ ਜਾ ਕੇ ਵੀ ਤੇ ਕੈਂਪ ਲਾ ਕੇ ਵੀ ਇਹ ਪੋਲ- ਪੋਲੀਓ ਜਿਹੜੀਆਂ ਬੂੰਦਾਂ ਪਿਲਾ ਰਹੇ ਆ, ਤੇ ਬਹੁਤ ਵਧੀਆ ਕੰਮ ਆ। ਮੈਂ ਤਾਂ ਕਹਿੰਦਾ ਸਾਰਿਆਂ ਨੂੰ ਮੁਹੱਲਾ ਟਾਈਪ ਜਾ ਕੇ ਵੀ ਕੈਂਪ ਲਵਾ ਕੇ, ਹੋਰਨਾਂ ਨੂੰ ਵੀ ਇਹੋ ਪੋਲੀਓ ਪਲਸ ਕੈਂਪ ਲਵਾ ਕੇ ਤੇ ਪੋਲੀਓ ਜਿਹੜੀਆਂ ਬੂੰਦਾਂ ਪਿਲਾਉਣੀਆਂ ਚਾਹੀਦੀਆਂ ਵਾ। ਇਹ ਬਹੁਤ ਮਤਲਬ ਜ਼ਰੂਰੀ ਆ ਬੱਚਿਆਂ ਵਾਸਤੇ, ਤਾਂ ਕਿ ਬੱਚੇ ਤੰਦਰੁਸਤ ਰਹਿਣ, ਵਧੀਆ ਖੇਡਣ ਵਾਲੇ, ਪੜ੍ਹਾਈ ਕਰਨ।
ਸਰ, ਆਮ ਨਾਗਰਿਕ ਨੂੰ ਕੀ ਕਹਿਣਾ ਚਾਹੁੰਦੇ ਅੱਜ ਦੇ ਦਿਨ?
ਆਮ ਨਾਗਰਿਕ ਨੂੰ ਇਹੋ ਮੈਂ ਕਹਿਣਾ ਚਾਹੁੰਦਾ ਵਾਂ ਕਿ ਜਿੱਥੇ ਵੀ ਬੱਚੇ ਛੋਟੇ ਆ, ਜਿੱਥੇ ਕੋਈ ਗਰੀਬ ਬੱਚਾ ਵਾ, ਜਿੱਥੇ ਇੱਥੋਂ ਤੱਕ ਵੀ ਜਿੱਥੇ ਇਹ ਜਿਨ੍ਹਾਂ ਨੂੰ ਪਤਾ ਵੀ ਨਹੀਂ ਗਾ ਪੋਲੀਓ ਬਾਰੇ, ਉੱਥੇ ਵੀ ਆਮ ਨਾਗਰਿਕ ਨੂੰ, ਜਿਹਨੂੰ ਵੀ ਇਸ ਬਾਰੇ ਨੌਲੇਜ ਆ, ਉਹਨਾਂ ਨੂੰ ਜਾ ਕੇ ਦੱਸਣ ਕਿ ਇਹ ਪੋਲੀਓ ਦਾ ਕੀ ਮਹੱਤਵ ਆ। ਤੇ ਜਿਹੜੀਆਂ ਸੰਸਥਾ, ਜਿੱਦਾਂ ਤੁਹਾਡੀ ਸੰਸਥਾ ਇਹ ਕੰਮ ਕਰ ਰਹੀ ਬਹੁਤ ਵਧੀਆ, ਇਸੇ ਤਰ੍ਹਾਂ ਉਹਨਾਂ ਨੂੰ ਚਾਹੀਦਾ ਵੀ ਜਾ ਕੇ ਅਵੇਅਰ ਉਹਨਾਂ ਨੂੰ ਅਵੇਅਰ ਕਰਨ ਕਿ ਇਹ ਪੋਲੀਓ ਦੇ ਬੂੰਦਾਂ ਪਿਲਾਉਣੀਆਂ ਚਾਹੀਦੀਆਂ, ਇਹਦੇ ਇਹ ਫਾਇਦੇ ਆ, ਤੇ ਆਮ ਬੰਦਾ ਜਾ ਕੇ ਹਰ ਕਿਸੇ ਨੂੰ ਜਾਗਰੂਕ ਕਰੇ। ਤੇ ਬਹੁਤ ਵਧੀਆ ਉਪਰਾਲਾ ਵਾ ਜਿਹੜਾ ਤੁਸੀਂ ਕਰ ਰਹੇ ਹੋ, ਹਰ ਨਾਗਰਿਕ ਨੂੰ ਵੀ ਕਰਨਾ ਚਾਹੀਦਾ।
ਬਹੁਤ ਬਹੁਤ
ਹਾਂਜੀ, ਕੀ ਕਹਿਣਾ ਚਾਹੁੰਦੇ ਹੋ?
ਅੱਜ ਕਰ ਭਲਾ ਹੋ ਭਲਾ ਪ੍ਰੈਸ ਕਲੱਬ ਅਤੇ ਅਲਾਇੰਸ ਕਲੱਬ ਕੋਟਕਪੂਰਾ ਡਾਇਮੰਡ ਡਿਸਟ੍ਰਿਕਟ ਇੱਕ ਸੌ ਗਿਆਰਾਂ ਦੇ ਸਾਂਝੇ ਤੌਰ ਤੇ ਜੋ ਪਲਸ ਪੋਲੀਓ ਅਭਿਆਨ ਗੌਰਮੈਂਟ ਵੱਲੋਂ ਚਲਾਇਆ ਗਿਆ, ਆਏ ਸਾਲ ਦੀ ਤਰ੍ਹਾਂ ਐਤਕੀ ਸਾਲ ਵੀ ਦੋਵਾਂ ਕਲੱਬਾਂ ਵੱਲੋਂ ਇਹ ਜੋ ਪਲਸ ਪੋਲੀਓ ਕੈਂਪ ਉਹ ਰਾਮਗੜੀਆ ਮਹੱਲਾ ਕੋਟਕਪੂਰਾ ਵਿੱਚ ਲਾਇਆ ਗਿਆ। ਇਸ ਕੈਂਪ ਦੇ ਵਿੱਚ ਵੱਧ ਚੜ੍ਹ ਕੇ ਕੋਟਕਪੂਰਾ ਡਾਇਮੰਡ ਅਤੇ ਕਰ ਭਲਾ ਹੋ ਭਲਾ ਪ੍ਰੈਸ ਕਲੱਬ ਦੇ ਸਾਰੇ ਹੀ ਅਹੁਦੇਦਾਰਾਂ ਨੇ ਭਾਗ ਲਿਆ। ਇਸ ਕਲੱਬ ਦੇ ਵਿੱਚ ਵਿਸ਼ੇਸ਼ ਤੌਰ ਤੇ ਪਹੁੰਚੇ ਸਰਦਾਰ ਹਰਜੀਤ ਸਿੰਘ ਜੀ, ਐਸਪੀ ਹੈੱਡਕੁਆਟਰ ਫਰੀਦਕੋਟ, ਅਤੇ ਉਹਨਾਂ ਦੇ ਨਾਲ ਸਿਵਲ ਸਰਜਨ ਫਰੀਦਕੋਟ ਵਿਸ਼ੇਸ਼ ਤੌਰ ਤੇ ਸ਼ਿਰਕਤ ਕੀਤੀ ਉਹਨਾਂ ਨੇ। ਅਤੇ ਅਸੀਂ ਸਾਡਾ ਜੋ ਕਰ ਭਲਾ ਹੋ ਭਲਾ ਪ੍ਰੈਸ ਕਲੱਬ ਆ ਅਤੇ ਅਲਾਇੰਸ ਕਲੱਬ ਆ, ਅਸੀਂ ਟਾਈਮ ਟਾਈਮ ਦੇ ਉੱਤੇ ਨਵੇਂ ਨਵੇਂ ਪ੍ਰੋਜੈਕਟ ਲਾ ਕੇ ਦੁਨੀਆ ਬਾਬਤ ਦੁਨੀਆ ਨੂੰ ਸਹੀ ਰਸਤੇ ਤੇ ਲਾਉਂਦੇ ਆ, ਜਿਵੇਂ ਕਿ ਖੂਨਦਾਨ ਕੈਂਪ ਲਾਉਣਾ ਤੇ ਪਲਸ ਪੋਲੀਓ ਕੈਂਪ ਜਿਹੜਾ ਅਸੀਂ ਆਏ ਸਾਲ ਸਰਕਾਰ ਵੱਲੋਂ ਆ ਇਹ ਲਾਉਣੇ ਆ। ਅਸੀਂ ਗਰੀਬ ਕੁੜੀਆਂ ਦੀ ਸ਼ਾਦੀ ਕਰਨਾ, ਗਰੀਬ ਬੱਚਿਆਂ ਦੀ ਪੜ੍ਹਾਈ ਦਾ ਲਿਖਾਈ ਦਾ ਪ੍ਰਬੰਧ ਕਰਨਾ, ਇਹ ਸਾਡੇ ਜੋ ਕਲੱਬ ਆ ਉਹਦੇ ਮੁੱਖ ਏਜੰਡੇ ਆ। ਧੰਨਵਾਦ।